ਸਥਾਨਕ ਪੱਧਰ ਦੇ ਉੱਤੇ ਹੀ ਰਾਜਪਾਲ ਦੇ ਨਾਲ ਜਿਹੜਾ ਚੱਲਦਾ ਰਹਿੰਦਾ ਹੈ ਸਿਸਟਮ, ਉਸ ਦੇ ਵਿੱਚ ਹੁਣ ਰਾਜਪਾਲ ਨੇ ਇਸ ਵਾਰੀ ਪਹਿਲਾਂ ਜਿਹੜਾ ਹੈ ਸ਼ਗੂਫਾ ਛੱਡਿਆ ਕਿਹਾ ਜਾ ਸਕਦਾ ਉਸ ਨੂੰ, ਕਿਉਂਕਿ ਉਸ 'ਤੇ ਗੱਲ ਕਰਨੀ ਬਣਦੀ ਨਹੀਂ ਸੀ, ਨਾ ਵੀ ਕਰਦੇ ਸਰ ਜਾਂਦਾ। ਉਹ ਇੱਕ ਪੱਤਰਕਾਰ ਦੇ ਪੁੱਛੇ ਸਵਾਲ ਦੇ ਜਵਾਬ 'ਚ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਬਿਜ਼ੀ ਬੰਦੇ ਨੇ, ਉਹ ਤਾਂ ਨਾਲ ਬੈਠੇ ਜਿਹੜੇ ਅਫਸਰਾਂ ਵੱਲ ਇਸ਼ਾਰਾ ਕੀਤਾ, ਮੁੱਖ ਸਕੱਤਰ ਵੱਲ ਤੇ DGP ਵੱਲ, ਕਹਿੰਦੇ ਇਹਨਾਂ ਨੂੰ ਵੀ ਸ਼ਾਇਦ ਟਾਈਮ ਨਹੀਂ ਦਿੰਦੇ। ਇਸ ਤਰ੍ਹਾਂ ਦੀ ਗੱਲ ਕਹਿ ਕੇ ਮੁੱਖ ਮੰਤਰੀ ਨੂੰ ਪੁੱਛਿਆ ਗਿਆ, ਕਹਿੰਦੇ ਉਹ ਤੀਜੇ ਕੁ ਦਿਨ ਪੰਗਾ ਐਵੇਂ ਹੀ ਪਾਈ ਰੱਖਦੇ ਆ, ਨਾ ਤਾਂ ਗੁਜਰਾਤ ਦੇ ਮੁੱਖ ਮੰਤਰੀ ਨੇ ਰਾਜਪਾਲ ਨੇ ਇਸ ਤਰ੍ਹਾਂ ਕੀਤਾ, ਨਾ ਰਾਜਸਥਾਨ ਦੇ ਨੇ, ਇਹ ਤਾਂ ਸਾਡੇ ਨਾਲ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਸੰਦੀਪ, ਸਭ ਤੋਂ ਵੱਡੀ ਗੱਲ, ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਹੋਏ ਲੋਕ ਨਾ, ਉਹ ਟਿੱਚਰਾਂ ਕਰਦੇ ਚੰਗੇ ਨਹੀਂ ਲੱਗਦੇ ਹੈਗੇ। ਔਰ ਦੂਜੀ ਗੱਲ ਹੈ ਕਿ ਦੋ ਸੰਵਿਧਾਨਕ ਅਹੁਦਿਆਂ ਤੇ ਬੈਠੀਆਂ, ਇੱਕ ਮੁੱਖ ਮੰਤਰੀ, ਦੂਜਾ ਗਵਰਨਰ, ਕੋਈ ਇਹ ਦੇਰ ਭਰਜਾਈ ਵਾਲਾ ਜਾਂ ਜੇਠ ਭਰਜਾਈ ਵਾਲਾ ਤਾਂ ਰਿਸ਼ਤਾ ਹੈ ਨਹੀਂ ਆ, ਜਾਂ ਯਾਰਾਂ ਵਾਲਾ ਤਾਂ ਰਿਸ਼ਤਾ ਨਹੀਂ ਹੈ ਨਾ। ਉਹਨਾਂ ਨੇ ਇੱਕ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਹੁੰ ਚੁੱਕੀ ਔਰ ਪੰਜਾਬ ਦੀ ਗੱਲ ਕਰਨੀ ਆ, ਉਹਨਾਂ ਨੇ ਇਹ ਦੇਖਣਾ ਕਿ ਸੰਵਿਧਾਨ ਦੀ ਪਾਲਣਾ ਹੋ ਰਹੀ ਕਿ ਨਹੀਂ ਹੋ ਰਹੀ। ਪਰ ਜੇ ਆਪਾਂ ਇੱਕ ਦੂਜੇ ਨੂੰ ਚੂੰਡੀਆਂ ਵੱਢੀ ਜਾਵਾਂਗੇ ਤੇ ਉਹ ਮਾੜੀ ਗੱਲ ਆ। ਪਰ ਜਦੋਂ ਦੇ BJP ਆਈ ਆ ਇੰਡੀਆ ਦੇ ਵਿੱਚ 2014 ਤੋਂ ਲੈ ਕੇ, ਉਦੋਂ ਤੋਂ ਜਿਹੜੇ ਇਹਨਾਂ ਵੱਲੋਂ ਲਗਾਏ ਹੋਏ ਜਿਹੜੇ ਰਾਜਪਾਲ ਨੇ, ਉਹਨਾਂ ਨੇ ਉੱਥੋਂ ਦੀਆਂ ਜਿਹੜੀਆਂ ਨਾਨ BJP ruled state ਨੇ, ਉੱਥੋਂ ਦੇ ਮੁੱਖ ਮੰਤਰੀਆਂ ਨੂੰ ਚੂੰਡੀਆਂ ਹੀ ਵੱਢੀਆਂ। ਚਾਹੇ ਮਹਾਰਾਸ਼ਟਰ ਦੀ ਸਰਕਾਰ ਹੋਵੇ, ਚਾਹੇ ਕੇਰਲਾ ਦੀ ਸਰਕਾਰ ਹੋਵੇ, ਚਾਹੇ ਤਾਮਿਲਨਾਡੂ ਦੀ ਸਰਕਾਰ ਹੋਵੇ, ਚਾਹੇ ਬੰਗਾਲ ਦੀ ਸਰਕਾਰ ਹੋਵੇ, ਚਾਹੇ ਦਿੱਲੀ ਦੀ ਸਰਕਾਰ ਹੋਵੇ ਨਾ, ਇਨ ਸਿਵਾਏ ਚੂੰਡੀਆਂ ਹੀ ਵੱਢੀਆਂ। ਨਹੀਂ ਤਾਂ ਪਹਿਲਾਂ ਅਕਸਰ ਕਹਿੰਦੇ ਸੀ ਕਿ ਗਵਰਨਰ ਰਬੜ ਦੀ ਸਟੈਂਪ ਹੁੰਦੇ ਨੇ, ਪਰ ਜਦੋਂ ਦੀ BJP ਦੀ ਸਰਕਾਰ ਹੀ ਰਬੜ ਦੀ ਸਟੈਂਪ ਨਹੀਂ ਰਹਿ ਗਏ ਨਾ। ਹੁਣ ਆਹ ਜਿਹੜੀ ਟਿੱਪਣੀ ਕੀਤੀ ਕੱਲ੍ਹ ਇਹਨਾਂ ਨੇ ਅੰਮ੍ਰਿਤਸਰ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ, ਇੱਕ ਸਵਾਲ ਦੇ ਜਵਾਬ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ, ਔਰ ਸਿਆਣੇ ਪੋਲੀਟੀਸ਼ੀਅਨ ਹੈ, ਸੈਂਟਰ ਦੇ ਵਿੱਚ ਸਟੇਟ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਕਿ ਹਰ ਗੱਲ ਦਾ ਜਵਾਬ ਦਿੱਤਾ ਜਾਣਾ ਚਾਹੀਦਾ। ਜੇ ਦੇਣਾ ਵੀ ਹੈ ਤੇ ਗੋਲਮੋਲ ਵੀ ਹੁੰਦਾ। ਪਰ ਕੱਲ੍ਹ ਜਿਹੜੀ ਉਹਨਾਂ ਨੇ ਟਿੱਚਰ ਕੀਤੀ ਜਾਂ ਚੂੰਡੀ ਵੱਢੀ, ਉਸ ਤੋਂ ਗੁਰੇਜ਼ ਕੀਤਾ ਜਾ ਸਕਦਾ ਸੀ, ਪਰ ਉਹ ਨਹੀਂ ਟਲੇ। ਉਹਨਾਂ ਨੇ ਇਹ ਕਹਿ ਦਿੱਤਾ ਹੈਗਾ ਕਿ ਉਹ ਸ਼ਾਇਦ ਬਿਜ਼ੀ ਬੰਦੇ ਹੋਣ, ਔਰ ਨਾਲ ਕਿਉਂਕਿ ਸੂਬੇ ਦੇ ਚੀਫ ਸੈਕਟਰੀ Anurag Verma ਸਾਹਿਬ ਔਰ DGP Gaurav Yadav ਸਾਹਿਬ ਬੈਠੇ ਨੇ, ਉਹਨਾਂ ਵੱਲ ਇਸ਼ਾਰੇ ਕਰਕੇ ਸ਼ਾਇਦ ਇਹਨਾਂ ਨੂੰ ਵੀ ਨਾ ਮਿਲਦਾ ਹੋਵੇ। ਪਰ ਅਜਿਹੀ ਗੱਲ ਹੈ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਕਿਸੇ ਨੂੰ, ਅਫਸਰਾਂ ਨੂੰ ਨਹੀਂ ਮਿਲਦੇ ਜਾਂ ਉਹ ਆਪਣੇ MLA ਜਾਂ ਲੋਕਾਂ ਨੂੰ ਨਹੀਂ ਮਿਲਦੇ। ਤਾਂ ਸਾਰੇ ਦੇ ਸਾਹਮਣੇ ਅੱਖੀਂ ਲੋਕੀ ਵੇਖ ਸਕਦੇ, ਜਲੰਧਰ ਵੀ ਮਿਲ ਰਹੇ ਆ, ਹਰ ਜਗ੍ਹਾ ਲੋਕਾਂ ਨੂੰ ਮਿਲਦੇ ਹੈਗੇ ਨੇ, ਔਰ ਅਫਸਰਾਂ ਦੇ ਨਾਲ ਮੀਟਿੰਗਾਂ ਤੇ ਰੈਗੂਲਰ ਹੁੰਦੀਆਂ ਔਰ ਰੋਜ਼ ਫਾਈਲਾਂ ਨਿਕਲਦੀਆਂ ਹੈਗੀਆਂ ਨੇ। ਕਾਨੂੰਨ ਵਿਵਸਥਾ ਦੇ ਮਸਲੇ 'ਚ ਕੀ ਪਤਾ DGP ਨਾਲ ਕਿੰਨੀ ਵਾਰ ਗੱਲ ਹੁੰਦੀ, ਹੋਮ ਸੈਕਟਰੀ ਨਾਲ ਕਿੰਨੀ ਵਾਰ ਗੱਲ ਹੁੰਦੀ ਆ, ਸਿਵਲ ਮੁੱਦਿਆਂ ਨੂੰ ਲੈ ਕੇ ਕਿੰਨੀ ਵਾਰ ਚੀਫ ਸੈਕਟਰੀ ਦੇ ਨਾਲ ਗੱਲ ਹੁੰਦੀ ਆ। ਮੈਨੂੰ ਲੱਗਦਾ ਇਹ ਜਿਹੜੀ ਟਿੱਪਣੀ ਆ ਨਾ, ਜਿਹੜੀ ਪਹਿਲ ਕੀਤੀ ਹੈ ਰਾਜਪਾਲ ਵੱਲੋਂ, ਇਹ ਨਹੀਂ ਹੋਣੀ ਚਾਹੀਦੀ ਸੀ। ਹੁਣ ਅੱਜ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਵੀ ਟਿੱਪਣੀ, ਲਾਜ਼ਮੀ ਤੌਰ ਤੇ ਤੁਸੀਂ ਅਗਰ ਟਿੱਪਣੀ ਕਰਦੇ ਹੋ ਕਿਸੇ ਪਰਸਨਲ ਰੰਜਿਸ਼ ਦੇ ਤੌਰ ਤੇ, ਫਿਰ ਜਵਾਬ ਤੁਹਾਨੂੰ ਉਸੇ ਭਾਸ਼ਾ ਨਾਲ ਮਿਲਦਾ। ਉਹਨਾਂ ਨੇ ਵੀ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਹਿ ਹੀ ਦਿੱਤਾ ਸਿੱਧੇ ਤੌਰ ਤੇ, ਪੇਂਡੂ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਕਿ ਬੀਜੇਪੀ ਨੇ ਰਾਜਪਾਲ ਹੀ ਨਾਨ ਬੀਜੇਪੀ ਰੂਲ ਸਟੇਟ ਦੇ ਮੁੱਖ ਮੰਤਰੀਆਂ ਨੂੰ ਚੁੰਡੀ ਵੱਢਣ ਵਾਸਤੇ ਰੱਖੇ ਹੈਗੇ ਨੇ। ਉਹਨਾਂ ਨੇ ਐਗਜ਼ਾਮਪਲਾਂ ਵੀ ਦਿੱਤੀਆਂ ਨੇ। ਉਹ ਨਾਲ ਤੇ ਇਹ ਵੀ ਕਹਿੰਦੇ ਨੇ ਕਿ ਹਰਿਆਣਾ ਹੋ ਗਿਆ, ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਹੋ ਗਿਆ, ਜਿੱਥੇ ਜਿੱਥੇ ਉੱਤਰਾਖੰਡ ਹੋ ਗਿਆ, ਯੂਪੀ ਹੋ ਗਿਆ, ਉੱਥੋਂ ਦੇ ਤੇ ਨਹੀਂ ਰਾਜਪਾਲ ਮੁੱਖ ਮੰਤਰੀਆਂ ਕੋਲ ਹਿਸਾਬ ਪੁੱਛਦੇ, ਉੱਥੇ ਤੇ ਨਹੀਂ ਟਿੱਚਰਾਂ ਕਰਦੇ ਨਾ। ਮੈਨੂੰ ਲੱਗਦਾ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਹੈ ਔਰ ਅਜਿਹੀ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਲੋਕਾਂ ਨੂੰ ਅਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਔਰ ਦੂਜੀ ਗੱਲ ਹੈ ਕਿ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਇਸੇ ਕਰਕੇ ਬੀਜੇਪੀ ਤੇ ਇਲਜ਼ਾਮ ਦਿੱਲੀ ਦੇ ਵਿੱਚ ਵੀ ਲੱਗੇ, ਪੰਜਾਬ ਦੇ ਵਿੱਚ ਵੀ ਲੱਗੇ ਕਿ ਇੱਕ ਹੁੰਦੇ ਨੇ ਇਲੈਕਟਡ, ਇੱਕ ਹੁੰਦੇ ਨੇ ਸਿਲੈਕਟਡ, ਹੈ ਨਾ। ਸਿਲੈਕਟਡ ਲੋਕ ਇਲੈਕਟਡ ਲੋਕਾਂ ਨੂੰ ਤੰਗ ਕਰਦੇ ਦਿਖਾਈ ਦੇ ਰਹੇ ਹੈਗੇ ਨੇ। ਇਸ ਕਰਕੇ ਵਾਰ-ਵਾਰ ਭਗਵੰਤ ਮਾਨ ਸਾਹਿਬ ਟਿੱਪਣੀਆਂ ਕਰਦੇ ਹੈਗੇ ਨੇ। ਔਰ ਦੇਖਦੇ ਹਾਂ ਕਿ ਹੁਣ ਇਹ ਛਿੜੀ ਜੰਗ ਹੈ, ਸ਼ਬਦੀ ਵਾਰ ਸ਼ੁਰੂ ਹੋਇਆ, ਰਾਜਪਾਲ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ ਤੇ ਸ਼ਾਇਦ ਰਾਜਪਾਲ ਸਾਹਿਬ ਵੀ ਉਹਨੂੰ ਖਤਮ ਕਰਨ। ਪਰ ਕਾਫੀ ਚਿਰਾਂ ਬਾਅਦ ਇਹਨਾਂ ਦੋਨਾਂ ਦੇ ਵਿਚਕਾਰ ਇੱਕ ਤਕਰਾਰ ਦੇਖਣ ਨੂੰ ਮਿਲਿਆ। ਪਿੱਛੇ ਤੁਹਾਨੂੰ ਯਾਦ ਹੋਏਗਾ ਕਿ 15 ਅਗਸਤ ਵਾਲੇ ਦਿਨ, ਨਹੀਂ ਸੌਰੀ, 26 ਜਨਵਰੀ ਵਾਲੇ ਦਿਨ ਰਾਜ ਭਵਨ ਦੇ ਵਿੱਚ ਪ੍ਰੋਗਰਾਮ ਹੋਇਆ ਸੀ ਤੇ ਉਦੋਂ ਸੀਐਮ ਸਾਹਿਬ ਨੇ ਜੱਫੀ ਵੀ ਪਾਈ ਸੀ, ਪੈਰੀਂ ਹੱਥ ਵੀ ਲਾਏ ਸੀ ਤੇ ਇੱਕ ਧੀਆਂ ਨੂੰ ਲੈ ਕੇ ਇੱਕ ਉਹਨਾਂ ਨੇ ਗਾਣਾ ਵੀ ਗਾਇਆ ਸੀ ਨਾ। ਉਦੋਂ ਮਾਹੌਲ ਲੱਗਦਾ ਸੀ ਕਿ ਕਾਫੀ ਉਹਨਾਂ ਦੋਨਾਂ ਵਿਚਕਾਰ ਦੋਸਤੀ ਜਾਂ ਇੱਕ ਚੰਗੇ ਸੂਝਵਾਨ ਜਾਂ ਇੱਕ ਜਦੋਂ ਦੋ ਲੀਡਰ ਆਪ ਚ ਵੀ ਬਿੜਦੇ ਤੇ ਇੱਕ ਉਹਨੂੰ ਕਹਿੰਦੇ ਤੇ ਕਿ ਸਟੇਟਸਮੈਨਸ਼ਿਪ ਵੀ ਉਹ ਅੱਗੇ ਗੱਲ ਵਧੇਗੀ ਨਾ, ਜਾਂ ਇੱਕ ਲੀਡਰਸ਼ਿਪ ਵਾਲਾ ਮਸਲਾ ਹੁਣ ਅੱਗੇ ਗੱਲਾਂ ਹੋਣਗੀਆਂ। ਪਰ ਉਹ ਹੀ ਫਿਰ ਗੱਲ ਘੁਮਾ ਘੁਮਾ ਫਿਰਾ ਕੇ ਉੱਥੇ ਹੀ ਆ ਗਈ ਹੈਗੀ। ਪਰ ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਦੋਨਾਂ ਜਿਹੜੇ ਅਹੁਦਿਆਂ ਤੇ ਬੈਠੇ ਹਸਤੀਆਂ ਨੇ, ਇੱਕ ਗਵਰਨਰ ਔਰ ਮੁੱਖ ਮੰਤਰੀ, ਉਹ ਪਹਿਲ ਨਹੀਂ ਕਰਨੀ ਚਾਹੀਦੀ ਹੈਗੀ ਔਰ ਬੜੀ ਸ਼ਿਸ਼ਟਾਚਾਰ ਦੇ ਤੌਰ ਤੇ ਹੈ। ਔਰ ਇਹਦਾ ਰਿਸ਼ਤਾ ਹੀ ਬੜਾ ਜ਼ਬਰਦਸਤ ਹੈ ਇੱਕ ਮੁੱਖ ਮੰਤਰੀ ਔਰ ਇੱਕ ਰਾਜਪਾਲ ਦੇ ਵਿਚਕਾਰ। ਇਹ ਤੇ ਦੋਨਾਂ ਦਾ ਅਗਰ ਆਪਸ ਦੇ ਵਿੱਚ ਬਣਦੀ ਆ, ਸਟੇਟ ਅੱਗੇ ਵਧੂਗਾ, ਨਹੀਂ ਤੇ ਸਟੇਟ ਪਿੱਛੇ ਰਹਿ ਜਾਂਦਾ ਹੈਗਾ। ਔਰ ਜਿਵੇਂ ਲਗਾਤਾਰ ਮੁੱਖ ਰਾਜਪਾਲ ਸਾਹਿਬ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਨੇ, ਜਾਂ ਕੋਈ ਜਦੋਂ ਸ਼ਰਾਰਤੀ ਅਨਸਰ ਖਾਸ ਕਰਕੇ ਸ਼ਿਵ ਸੈਨਾ ਵਾਲੇ ਪਹਿਲਾਂ ਲੋਕਾਂ ਨੂੰ ਭੜਕਾਉਂਦੇ ਨੇ ਔਰ ਫਿਰ ਉਸ ਤੇ ਉਹਨਾਂ ਦਾ ਪਤਾ ਲੈਣ ਵਾਸਤੇ ਦੀ ਬਜਾਏ ਗਵਰਨਰ ਜਾ ਕੇ ਉੱਥੇ ਮੀਟਿੰਗਾਂ ਕਰਦੇ ਨੇ, ਉਹਦੇ ਨਾਲ ਤਣਾਅ ਵੱਧਦਾ ਹੈਗਾ। ਉਹਦੇ ਨਾਲ ਜਿਹੜੇ ਗਲਤ ਲੋਕ ਨੇ, ਸਮਾਜਿਕ ਕੋਈ ਵੀ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਜਦੋਂ ਉਸ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ ਕਰਦੇ ਨੇ, ਅਜਿਹੇ ਲੋਕਾਂ ਨੂੰ ਖਾਸ ਕਰਕੇ ਜਿਹੜੇ ਗਵਰਨਰ ਜਾਂ ਸੰਵਿਧਾਨਕ ਅਹੁਦਿਆਂ ਤੇ ਬੈਠੇ ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ ਆ, ਉਹਨਾਂ ਨੇ ਕਿਸੇ ਧਰਮ ਦੀ ਸਹੁੰ ਨਹੀਂ ਚੁੱਕੀ, ਕਿਸੇ ਜਾਤ ਦੀ ਨਹੀਂ ਸਹੁੰ ਚੁੱਕੀ, ਕਿਸੇ ਬਰਾਦਰੀ ਦੀ ਨਹੀਂ ਸਹੁੰ ਚੁੱਕੀ, ਉਹਨਾਂ ਨੇ ਦੇਸ਼ ਦੇ ਸੰਵਿਧਾਨ ਦੀ ਸਹੁੰ ਚੁੱਕੀ ਆ। ਤੇ ਦੇਸ਼ ਦਾ ਸੰਵਿਧਾਨ ਕੀ ਆ? ਨਿਰਪੱਖ ਆ, ਉਹ ਕਿਸੇ ਧਰਮ ਜਾਂ ਵਿਅਕਤੀ ਵਿਸ਼ੇਸ਼ ਨੂੰ ਸਮਰਪਿਤ ਨਹੀਂ ਆ। ਇਸ ਕਰਕੇ ਉਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਰਾਜਪਾਲ ਸਾਹਿਬ ਗਏ, ਉਦੋਂ ਵੀ ਸਟੇਟ ਤੇ ਇੱਕ ਚੋਟ ਸੀ। ਹਾਲਾਂਕਿ ਉਸ ਬੰਦੇ ਦੀ ਕਿੰਨੀ ਗਲਤੀ ਸੀ ਉਹ ਬੀਜੇਪੀ ਵਾਲੇ ਜਾਂ ਰਾਜਪਾਲ ਸਾਹਿਬ ਨੇ ਉਹਨੂੰ ਨਹੀਂ ਦੇਖਿਆ ਹੈਗਾ ਨਾ, ਪਰ ਉਸ ਤੇ ਹਮਲਾ ਹੋਇਆ ਕਿਉਂਕਿ ਉਹਨੇ ਖੁਦ ਕਿਸੇ ਨੂੰ ਉਕਸਾਇਆ ਹੈ, ਉਹ ਚਿੰਤਾ ਦਾ ਵਿਸ਼ਾ ਬਣ ਗਿਆ। ਹੁਣ ਕਾਨੂੰਨ ਵਿਵਸਥਾ ਔਰ ਪੰਜਾਬ ਦੇ ਵਿੱਚ ਨਸ਼ਿਆਂ ਦੀ ਪ੍ਰੋਬਲਮ ਆ, ਇਹ ਸਟੇਟ ਸਬਜੈਕਟ ਆ ਔਰ ਸਟੇਟ ਜਿੰਨੀ ਵੀ ਕਾਰਵਾਈ ਕਰ ਰਹੀ ਆ ਉਹ ਸਾਰਿਆਂ ਨੂੰ ਦਿਖਾਈ ਦੇ ਰਹੀ ਆ, ਪਰ ਗਵਰਨਰ ਸਾਹਿਬ ਦੀ ਜਿਹੜੀ ਇਨਵੋਲਵਮੈਂਟ ਉਹ ਲਾਜ਼ਮੀ ਤੌਰ ਤੇ ਉਹ ਸਟੇਟ ਨੂੰ ਦੁਖਦੀ ਆ। ਹੁਣ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਜਿਨ੍ਹਾਂ ਨੇ ਸ਼੍ਰੀ ਦਰਬਾਰ ਸਾਹਿਬ, ਹਰਮੰਦਰ ਸਾਹਿਬ ਅਰਦਾਸਾਂ ਵੀ ਕਰਵਾ ਲਈਆਂ, ਰੱਬ ਤੇ ਡੋਰਾਂ ਸੁੱਟਤੀਆਂ ਸੀ। ਅਰਦਾਸਾਂ ਜਦੋਂ ਕਰਦੇ ਜਾਂ ਰੱਬ ਦੀਆਂ ਡੋਰਾਂ ਤੇ ਅਸੀਂ ਦੇ ਦਿੰਦੇ ਆ, ਆਪਣੇ ਮਤਲਬ ਹੱਥ ਖੜੇ ਕਰ ਦਿੰਦੇ ਕਿ ਵਾਹਿਗੁਰੂ ਹੁਣ ਤੇਰੇ ਹੱਥ ਵੱਸ ਹੀ ਆ, ਤੂੰ ਹੀ ਸਾਨੂੰ ਰਾਹ ਦਿਖਾਉਣਾ। ਤੇ